ਹਾਂਜੀ ਦੋਸਤੋ, ਹੋਰ ਸਾਰੇ ਠੀਕ ਹੋਵੋਗੇ। ਇੱਕ ਤੁਹਾਡੇ ਨਾਲ ਨਵੀਂ ਰਾਏ ਦਿੰਦੇ ਆ, ਜਿਹੜੇ ਨੂੰ ਥੋੜ੍ਹੀ ਜਿਹੀ ਤੰਗੀ ਲੱਗਦੀ ਹੈ ਵੀ ਯਾਰ ਸਾਨੂੰ ਆਟਾ ਪਿਹਾਣ 'ਚ, ਕਣਕ ਧੋਣ 'ਚ ਫਿਰ ਦਿੱਕਤ ਆਉਂਦੀ ਹੈ ਨਾ, ਵੀ ਸਾਫ਼ ਹੋ ਜੇ। ਆਹ ਦੇਖੋ, ਵਰਲਪੂਲ ਦੀ ਵਾਸ਼ਿੰਗ ਮਸ਼ੀਨ ਤੇ ਵਿੱਚ ਸੁੱਟੋ ਕਣਕ ਐਵੇਂ। ਆਹ ਦੇਖੋ, ਪਾ ਤੀ ਆਪਾਂ ਨੇ ਪਾ ਲਈ ਨਹੀਂ, ਤੇ ਥੋੜ੍ਹੀ ਜਿਹੀ ਹੋਰ ਪਾ ਦਿੰਦੇ ਹਾਂ। ਬਸ ਥੋੜ੍ਹੀ ਜਿਹੀ ਇਹ ਹੈਗੀ, ਥੋੜ੍ਹੀ ਜਿਹੀ ਇਹ ਪਈ ਹੈਗੀ। ਆਹ ਦੇਖੋ, ਇਹ ਵਰਲਪੂਲ ਦੀ ਮਸ਼ੀਨ ਹੈਗੀ। ਬਾਈ ਆਪਾਂ ਨੇ ਵਿੱਚ ਨੂੰ ਪਾ ਕੇ ਕੱਢ ਦੇਣੀ। 5 ਮਿੰਟਾਂ ਬਾਅਦ ਧੋ ਜਾ ਯਾਰ, ਦੋ ਕੁ ਗੇੜੇ ਦੋ ਬਸ, 5-5 ਮਿੰਟ ਕੀ। ਦੇਖੋ ਬਾਈ, ਮੈਂ ਯਾਰ ਆਪਣੇ ਹਿਸਾਬ ਨਾਲ 2-2 ਕੁ ਮਿੰਟ ਲਾ ਕੇ ਬਸ, 2 ਕੁ ਮਿੰਟ ਵੀ ਬਹੁਤ ਹੈ, ਕਿਉਂਕਿ ਕੱਪੜਿਆਂ ਨੂੰ ਜ਼ਿਆਦਾ ਇਹ ਛੇਤੀ ਧੋ ਆ ਜਾਂਦਾ, ਫਿਰ ਵੀ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਧੋਈ ਜਾਣੇ ਆ। Okay, good luck.